ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਗੁਲਾਮੀ ਵਾਲਾ ਆ ਗਿਆ, ਗੁਲਾਮ ਪੱਤਰਾ ਗੁਲਾਮੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ ਸੱਜਣੋ। ਘਰੇਲੂ ਪਰਿਵਾਰ ਦੇ ਕੋਲੇ ਇੱਕ ਮੱਝ ਵਿਕਰੀ ਵਾਲੀ ਆ ਸੱਜਣੋ, ਘਰੇ ਬਾਈ ਹਰਾਂ ਦੇ ਪਸ਼ੂ ਰੱਖੇ ਹੋਏ, ਕੋਈ ਵਪਾਰ ਲੈਦਾ ਕੰਮ ਨਹੀਂ। ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਬਾਕੀ ਆ, ਸਾਰਾ ਲੇਖਾ ਜੋਖਾ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ।
ਇਹ ਬਾਈ ਜੀ
ਤੇ ਜਿਹੜੇ ਭਰਾ ਦੇ ਪਸੰਦ ਆ ਜਾਂਦੀ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਇਹ ਵੀ ਤੁਹਾਡਾ ਵੱਡਾ ਧੰਨਵਾਦ। ਚੰਗਾ ਦੁੱਧ ਦਿੱਤਾ ਮੈਂ ਨੇ, ਬੜਾ ਸੋਹਣਾ ਲੇਵਾ ਤਿਆਰ ਕਰਦੀ ਆਉਂਦੀ ਆ, ਹਜੇ ਵੀ ਮੇਰੇ ਹਿਸਾਬ ਨਾਲ ਵੀ ਹਜੇ ਕਰਦੀ ਕਰਾਉਂਦੀ ਨੇ ਹਫ਼ਤੇ ਤੋਂ ਦਸ ਦਿਨ ਲੈ ਜਾਣੇ ਆ। ਆਜੋ ਲਈਏ ਡਿਟੇਲ, ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਵੀਰ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਨਾ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਆਪਣਾ ਨਾਂ ਤੇ ਐਡਰੈਸ ਦੱਸੀਏ ਇੱਥੋਂ ਦਾ ਵੀਰੇ।
ਮੇਰਾ ਨਾਮ ਰਣਜੀਤ ਸਿੰਘ, ਪਿਤਾ ਦਾ ਨਾਮ ਸਰਦਾਰ ਬਲਵੰਤ ਸਿੰਘ, ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਤਹਿਸੀਲ ਫਿਰੋਜ਼ਪੁਰ ਜੀ।
ਓਕੇ, ਧੰਨਵਾਦ। ਮੋਬਾਈਲ ਨੰਬਰ ਕਿਹੜਾ ਲਾਈਏ ਵੀਡੀਓ 'ਚ?
ਚੁਰਾਨਵੇਂ ਛੇ ਸੌ ਬਿਆਲੀ ਚੁਰਾਨਵੇਂ ਪੰਜ ਚੁਰਾਨਵੇਂ।
ਓਕੇ, ਇੱਕ ਵਾਰੀ ਹੋਰ ਰਿਪੀਟ ਕਰਿਓ।
ਹਾਂ, ਚੁਰਾਨਵੇਂ ਛੇ ਬਿਆਲੀ ਚੁਰਾਨਵੇਂ ਪੰਜ ਚੁਰਾਨਵੇਂ ਪਚਾਨਵੇਂ ਲਾ ਸਕਦੇ ਹੋ।
ਠੀਕ ਆ, ਇਹ ਵੀ ਕੋਲੇ ਹੀ ਆ ਨੰਬਰ।
ਹਾਂਜੀ
ਓਕੇ, ਤੇ ਵੀਰੇ ਇਹ ਆਪਣੇ ਮੱਝ ਘਰ ਦੀ ਆ ਨਾ ਬਈ?
ਬਿਲਕੁਲ ਜੀ, ਆਪਣੇ ਘਰ ਦੀ ਮੱਝ ਹੈ ਜੀ।
ਘਰੇ ਹੀ ਪਸ਼ੂ ਰੱਖੇ, ਕੋਈ ਵਪਾਰ ਦਾ ਕੰਮ?
ਨਹੀਂ ਜੀ, ਬਿਲਕੁਲ ਵਪਾਰ ਦਾ ਨਹੀਂ, ਉਹ ਤਾਂ ਪਿੰਡੋਂ ਆਣ ਕੇ ਪੁੱਛ ਲਵੇ, ਵਪਾਰ ਅਸੀਂ ਨਹੀਂ ਕਰਦੇ ਜੀ।
ਤੇ ਇਹ ਜੇ ਗੱਲ, ਹਾਂ ਨਹੀਂ ਨਹੀਂ ਨਹੀਂ, ਉਹ ਤਾਂ ਘਰ ਵਾਲੇ ਪਸ਼ੂ ਰਲਦੇ ਹੀ ਨਹੀਂ।
ਹਾਂਜੀ, ਇਹ ਬਾਈ ਜੀ ਐਤਕੀ ਤੀਸਰਾ ਸੂਆ ਜੀ।
ਤੇ ਇਹ ਆਪਣੀ ਮੈਂਹ ਸੂਆ ਕਿਹੜਾ ਜੀ? ਤੀਸਰਾ ਸੂਆ ਸੂਗੀ ਆਪਣੇ ਕੋਲੇ ਘਰੇ।
ਹਾਂਜੀ ਹਾਂਜੀ
ਦੂਜੇ ਸੂਏ ਆਪਾਂ ਦੁੱਧ ਕਿੰਨਾ ਚੋਇਆ?
ਬਾਈ ਜੀ, ਪਹਿਲੇ ਸੂਏ ਹੈਗਾ ਸੀ ਬਾਰਾਂ ਲੀਟਰ ਦੁੱਧ ਤੇ ਦੂਸਰੇ ਸੂਏ ਇਹ ਚੌਦਾਂ ਲੀਟਰ ਪਲੱਸ ਦਿੰਦੀ ਰਹੀ। ਉਹ ਤਾਂ ਆਏ ਆ ਵੀ ਆਪਣੇ ਪਾਏ ਦਾ ਵੀ ਸੇਵਾ ਦਾ।
ਹਾਂ ਜੇ ਜੀ ਅਗਲਾ ਸੇਵਾ ਕਰੂ।
ਹਾਂ, ਰੂਟੀਨ ਦੇ ਵਿੱਚ ਚੌਦਾਂ ਲੀਟਰ ਪਲੱਸ ਹੈਗਾ ਸੀ।
ਠੀਕ ਆ, ਤੀਜਾ ਸੂਆ ਸੂਈ ਸੂਗੀ ਹੁਣ।
ਐਤਕੀ ਤੀਜਾ ਸੂਆ ਸੂਊਗਾ।
ਹੁਣ ਦਿਨ ਕਿੰਨੇ ਲੈ ਜੂ?
ਦਿਨ ਬਾਈ ਜੀ ਮੇਰੇ ਹਿਸਾਬ ਨਾਲ ਕੋਈ ਪੰਜ ਚਾਰ ਦਿਨ ਲੈ ਜਾਊਗੀ ਹੋਰ।
ਹਾਂ, ਹਫਤੇ ਦੇ ਵਿੱਚ ਵਿੱਚ ਸੂਪੂਗੀ।
ਹਾਂਜੀ ਹਾਂਜੀ
ਠੀਕ ਆ, ਬਾਕੀ ਭਾਰ ਪਿੱਛੇ ਵੱਲੋਂ ਬੇਫਿਕਰੀ,
ਬਿਲਕੁਲ ਬਾਈ ਜੀ, ਉਹਦੀ ਆਪਾਂ ਗਾਰੰਟੀ ਦਿਆਂਗੇ ਸੂਣ ਤੋਂ ਦੋ ਦਿਨ ਬਾਅਦ ਤੱਕ ਵੀ।
ਸੂਣ ਤੋਂ ਦੋ ਦਿਨ ਬਾਅਦ ਤੱਕ ਵੀ ਭਾਰ ਦੀ ਗਾਰੰਟੀ। ਥਣ ਇੱਥੇ ਆ ਕੇ ਅਗਲਾ ਟਿੱਪ ਕੇ ਲੈ ਜਾ, ਇੱਥੇ ਤਸੱਲੀ ਕਰ ਲਵੇ ਤੇ ਭਾਰ ਦੀ ਆਪਣੀ ਗਾਰੰਟੀ ਹੋਊ।
ਹਾਂਜੀ, ਥਣ ਵੀ ਆਪਦਾ ਟਿੱਪ ਕੇ ਲੈ ਜਾਵੇ। ਬਿਲਕੁਲ ਜੀ, ਭਾਰ ਦੀ ਸੂਣ।
ਟੀਕੇ ਤੋਂ ਗੱਭਣ ਕੇ ਮਾਲੀ ਤੋਂ?
ਇਹ ਬਾਈ ਜੀ ਅਰਜਨ ਕੁੰਗੜ ਦਾ ਹੋ ਸਕਦਾ ਮੇਰੇ ਕੋਲ ਸਿੱਕਾ ਵੀ ਪਿਆ ਹੋਵੇ ਜੀ।
ਓਕੇ, ਅਰਜਨ ਕੁੰਗੜ ਦਾ ਟੀਕਾ ਲਵਾਇਆ ਇਹਨੂੰ ਆਪਾਂ, ਜਿਹਦੇ ਤੋਂ ਗੱਭਣ।
ਹਾਂਜੀ, ਉਹ ਟੀਕਾ। ਹਾਂਜੀ, ਇਹ ਅੱਗੇ ਵੀ ਜਿਹੜੇ ਦੋ ਬੱਚੇ ਅਰਜਨ ਕੁੰਗੜ ਦੇ ਰਿਜ਼ਲਟ ਬਹੁਤ ਵਧੀਆ, ਉਹ ਵੀ ਮੇਰੇ ਕੋਲ ਪਿੰਡ ਹੀ ਦੋ ਕੱਟੀਆਂ ਹੈਗੀਆਂ, ਉਹ ਆਪਾਂ ਉਹ ਵੀ ਦਿਖਾ ਦਿਆਂਗੇ।
ਠੀਕ ਹੈ, ਇਹਦੇ ਦੋ ਬੱਚੇ ਆਪਣੇ ਪਿੰਡ ਹੀ ਆ, ਉਹ ਵੀ ਅਰਜਨ ਦੇ ਟੀਕੇ ਦੇ ਆ, ਤੇ ਐਤਕੀ ਵੀ ਅਰਜਨ ਦਾ ਹੀ ਟੀਕਾ ਲੱਗਾ।
ਹਾਂਜੀ ਹਾਂਜੀ, ਉਹ ਆਪਣੇ ਹੈਗੇ ਸਹਿਚਾਰੀ ਆ, ਇੱਥੋਂ ਆਉਂਦੇ ਆ ਕਲੋਨੀ ਤੋਂ, ਵੀ ਆਪਣੇ ਘਰ ਦਾ ਮਾੜਾ ਮੋਟਾ ਕੰਮ ਵੀ ਮਤਲਬ ਕਿਤੇ ਔਖੇ ਵੇਲੇ ਉਹਨਾਂ ਨੂੰ ਆਵਾਜ਼ ਮਾਰ ਲਈਦੀ ਹੈ ਜੀ।
ਠੀਕ ਆ,
ਉਹ ਦੋਵੇਂ ਕੱਟੀਆਂ ਦਿਹਾਰੇ ਤੇ ਉਹਨੂੰ ਦਿੱਤੀਆਂ ਹੋਈਆਂ ਜੀ।
ਓਕੇ ਓਕੇ ਓਕੇ, ਧੰਨ। ਠੀਕ ਹੈ, ਇਹਦੀਆਂ ਜਿਹੜੀਆਂ ਦੋ ਧੀਆਂ ਉਹਨਾਂ ਕੋਲੇ ਆ, ਤੇ ਬਾਕੀ ਓਕੇ ਰਿਪੋਰਟ ਆ, ਸਮੀ ਸੁੰਭੀ ਚੰਗੀ ਆ ਹਨਾ।
ਹਾਂਜੀ ਹਾਂਜੀ ਹਾਂਜੀ
ਤੋਰ ਕਰਾਈਏ ਚੈੱਕ, ਐ ਨੂੰ ਤੋਰ ਲਈਏ ਇਹਨੂੰ ਆਪਾਂ।
ਹਾਂਜੀ ਬਿਲਕੁਲ ਜੀ।
ਲਿਆਓ ਕਰਾ ਕੱਢਿਓ ਸੱਜਣੋ, ਦੇਖਿਓ ਚੈੱਕ ਕਰ ਲਿਓ।
ਬਾਡੀ ਸਟਰਕਚਰ ਮੈਂ ਦਾ ਸੋਹਣਾ, ਵੇਲ ਚੰਗੀ ਆ। ਸਿੰਗ ਦੀ ਜੇ ਗੱਲ ਕਰੀਏ ਤੁਹਾਡੇ ਸਾਹਮਣੇ ਮੱਝ ਦੇ ਬਾਡੀ ਸਟਰਕਚਰ ਦੇ ਹਿਸਾਬ ਨਾਲ ਪੂਰਾ ਜੱਚਦਾ, ਤੇ ਮੱਝ ਦੀ ਵੀ ਨਾ ਜਾਤ ਨਸਲ ਚੰਗੀ ਆ ਸੱਜਣੋ, ਕਿਉਂਕਿ ਚੰਗਾ ਵੀਰ ਨੇ ਦੁੱਧ ਚੋਇਆ ਤੇ ਚੰਗੀ ਜੱਚਤ ਆ ਮੈਂ ਦੀ। ਤੁਸੀਂ ਵੀ ਕੋਲੇ ਆ ਕੇ ਵੇਖਿਓ, ਬੜੀ ਸੋਹਣੀ ਨਿੱਗਰ ਆ, ਥਣ ਪੂਰਾ ਮੋਟਾ ਲੱਗਾ ਹੋਇਆ, ਚਵਾਈ ਹੋਊਗੀ ਕਰਮ ਵਾਲੀ ਦੀ ਪੂਰੀ ਚੰਗੀ। ਬਾਕੀ ਵੀਰ ਨੇ ਵੀ ਕਿਹਾ ਵੀ ਤਸੱਲੀ ਤੁਸੀਂ ਕਰਨੀ। ਵੇਖੋ ਤੋਰਾ ਚੈੱਕ ਕਰ ਲਓ, ਤਸੱਲੀ ਆਪਣੀ ਵੇਖੋ ਕਰਦੀ ਕਰਾਉਂਦੀ ਨੇ ਪੰਜ ਸੱਤ ਦਿਨ ਬਾਈ ਦੀ ਗੱਲਾਂ ਕੋ ਲੈ ਜਾਣੇ ਆ। ਬਾਕੀ ਪਲੀ ਸੋਹਣੀ ਨਿੱਗਰ, ਨਹੀਂ ਪੁੱਤ ਕੁਛ ਨਹੀਂ ਕਹਿੰਦੇ, ਕਮਾ ਲਓ। ਵੇਖੋ ਸੁਭਾਅ ਜੇ ਗੱਲ ਕਰੀਏ ਚੰਗਾ ਵਾ, ਕੋਈ ਐ ਨਹੀਂ ਹੈਗਾ ਭੱਜੂ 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 ਕਰਦੀ ਆ। ਓਕੇ ਵੇਖ, ਬਾਕੀ ਤੁਹਾਨੂੰ ਭਾਰ ਦੀ ਵੀਰ ਨੇ ਗਾਰੰਟੀ ਦਿੱਤੀ ਹੈ, ਸੂਣ ਤੋਂ ਵੀ ਦੋ ਦਿਨ ਬਾਅਦ ਤੱਕ ਦੀ ਵੀ ਆਪਣੀ ਫੁੱਲ ਗਾਰੰਟੀ, ਕਿਉਂਕਿ ਘਰ ਦੀ ਮੈਂ ਆ, ਬਟਨਾਂ ਵਾਲੀ ਝੋਟੀ ਆ, ਏਰੀਏ ਚੰਗੇ ਦੀ ਆ ਸੱਜਣੋ। ਬਾਕੀ ਓਕੇ ਰਿਪੋਰਟ। ਤੇ ਵੀਰ ਆਪਾਂ ਸਾਰੀਆਂ ਗੱਲਾਂ ਬਾਤਾਂ ਪ੍ਰੋਪਰ ਭੈਣਾਂ ਭਰਾਵਾਂ ਨਾਲ ਸਾਂਝੀਆਂ ਕਰਤੀਆਂ, ਦੱਸਤਾ ਸਭ ਕੁਝ ਮੱਝ ਬਾਰੇ ਵੀ, ਪਿੰਡ ਦਾ ਵੀ, ਘਰ ਬਾਹਰ ਦਾ ਐਡਰੈਸ।
ਹਾਂ ਹਾਂਜੀ।
ਹੁਣ ਇਹਦਾ ਮੁੱਲ ਕੀ ਕਰੀਏ?
ਮੁੱਲ ਬਾਈ ਜੀ ਕਰਨ ਨੂੰ ਤਾਂ ਜੋ ਮਰਜ਼ੀ ਆਪਾਂ ਹਨਾ ਕਹੀ ਜਾਈਏ ਵੀ ਸਾਨੂੰ ਇੰਨਾ।
ਹਾਂ, ਉਹ ਤਾਂ ਜੀਵ ਨੇ ਕਹਿ ਦੇਣਾ, ਆਪਾਂ ਜਿਹੜੇ ਪੈਸੇ ਵੱਟ ਲੈਣੇ ਆ ਵੀ ਅਗਲੇ ਕਿਸੇ ਭੈਣ ਭਰਾ ਨੂੰ ਵੀ ਇਹ ਨਾ ਲੱਗੇ ਵੀ ਸਾਨੂੰ ਵੀਰ ਨੇ ਮੈਂ ਮਹਿੰਗੀ ਦੇਤੀ, ਤੇ ਜਾਂ ਅਗਲਾ ਇਹ ਕਵੇ ਵੀਡੀਓ ਵਾਲੇ ਨੇ ਮੁੱਲ ਜ਼ਿਆਦਾ ਕਰਾਤਾ, ਹਨਾ।
ਹਾਂਜੀ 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 ਬਿਲਕੁਲ ਜੀ। ਅਸੀਂ ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਮੰਗਦੇ ਹਾਂ ਜੀ, ਪੰਦਰਾਂ ਦੀ ਮੱਝ ਦੇ ਦਾਂਗੇ ਜੀ।
ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਮੱਝ ਆਪਾਂ ਦੇ ਦਿਆਂਗੇ।
ਬਿਲਕੁਲ ਜੀ।
ਵਾਕਿਆ ਓਕੇ ਆ, ਧੰਨਵਾਦ ਆ ਬਾਈ ਤੇਰਾ। ਵੇਖੋ ਸੱਜਣੋ, ਓਕੇ ਰਿਪੋਰਟ ਆ, ਲੇਵਾ ਭਾਂਡਾ ਮੈਂ ਦਾ।
ਠੀਕ ਹੈ ਵੀਰ ਜੀ।
ਬਾਕੀ ਕੋਲੇ ਆ ਕੇ ਵੀ ਵੇਖ ਲਿਓ, ਤਸੱਲੀ ਕਰ ਲਿਓ। ਪੈਠ ਪੁੜੇ ਦੀ ਬਹੁਤ ਚੰਗੀ ਆ, ਬਾਕੀ ਚੰਗੀ ਖੁਰਾਕ ਪਾਈ ਵੀ ਆ, ਵੀਰ ਨਾਲ ਗੱਲਾਂ ਬਾਤਾਂ ਹੋਈਆਂ ਤੇ ਚੰਗਾ ਦੁੱਧ ਪਾ ਜੂਗੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ। ਕਰ ਦਿਓ ਸੱਜਣੋ, ਇੱਕ ਵੀਡੀਓ ਕਵਰ ਕੀਤੀ ਸੀ ਆਪਾਂ ਗੁਲਾਮੀ ਵਾਲੇ ਗੁਲਾਮ ਪੱਤਰਾਂ ਘਰੇਲੂ ਪਰਿਵਾਰ ਦੇ ਕੋਲੇ ਇੱਕ ਤੀਸਰਾ ਸੂਆ ਸੂੰਦੀ ਮੈਂ ਵਿਕਾਊ ਆ ਸੱਜਣੋ। ਬਾਈ ਦੀ ਘਰੇ ਚੋਈ ਆ, ਦੂਜੇ ਸੂਏ ਦਾ ਚੌਦਾਂ ਕੁ ਲੀਟਰ ਤੋਂ ਪਲੱਸ ਪਲੱਸ ਦੁੱਧ ਚੱਲਦੀ ਰਹੀ ਆ, ਅਰਜਨ ਕੁੰਗੜ ਤੋਂ ਗੱਭਣ।